ਹੈਲੋ, ਅੱਜ ਮਨਕੀਰਤ ਸਬਜ਼ੀ ਬਣਾਉਣ ਲੱਗਾ।
ਦੇਖਿਓ ਸਬਜ਼ੀ ਬਣਦੀ।
ਮਿੱਠੀ ਚਟ।
ਮਿੱਠੀ ਬਣਾਵੇਂਗਾ?
ਚਸ਼ਟ।
ਹੁਣ ਗੰਢੇ ਪਾਤੇ ਆ।
ਗੰਢੇ।
ਹੁਣ ਤੜਕਾ ਭੁੱਜ ਜੂਗਾ, ਬਾਅਦ ਚ ਫਿਰ ਮਸਾਲਾ ਮਸੂਲਾ ਪਾਊਗਾ।
ਹੁਣ ਵੇਖ ਪਾਣੀ ਪੂਣੀ ਪਊਗਾ। ਫਿਰ ਆਲੂ ਪਊਗੇ।
ਹਾਂ, ਪਾ ਪਾਣੀ ਪਾਉਣਾ। ਹਾਂ, ਪਾ ਦੀ ਜੋ ਪਾਉਣਾ। ਵਧੀਆ ਬਣਾਉਣੀ ਸਬਜ਼ੀ ਅੱਜ, ਠੀਕ ਆ। ਹੁਣ ਪਿਆਜ਼ ਪਾਤੇ, ਪਿਆਜ਼ ਹੋਰ ਪਾਤੇ। ਇੱਦਾਂ ਹਿਲਾਈ ਜਾ ਸਬਜ਼ੀ ਸਹਿਜੇ ਸਹਿਜੇ। ਮਤਲਬ ਬਾਅਦ 'ਚ ਫਿਰ ਜਦੋਂ ਤੜਕਾ ਭੁੱਜ ਗਿਆ ਨਾ, ਬਾਅਦ 'ਚ ਆਲੂ ਪਾਉਣੇ ਇਹਦੇ 'ਚ।
ਹਾਂ।
ਠੀਕ ਆ।
ਹੂੰ।
ਹਾਂ, ਮੰਮੀ ਤੇਰੀ ਵੇਲਾ ਦੱਸਣ ਡਈ ਨਾ, ਇੱਦਾਂ ਇੱਦਾਂ ਲਾ, ਉੱਦਾਂ ਲਾਈ ਆ।
ਹੂੰ।
ਹੁਣ ਇਹਦੇ 'ਚ ਨਾ ਆਲੂ ਪਾਉਣੇ, ਠੀਕ ਆ।
ਹੂੰ।
ਤੜਕਾ ਭੁੱਜ ਗਿਆ ਜਦੋਂ।
ਹੂੰ।
ਆਵੇ ਆਲੂ ਦਹੀਂ ਬਣਾਉਣਾ। ਆਲੂ ਉਬਾਲ ਕੇ ਰੱਖੇ ਪਹਿਲਾਂ ਹੀ।
ਤੜਕਾ ਹੀ।
ਆ ਮਟਰ ਪਾ ਕੇ ਤੇ ਬਾਅਦ 'ਚ ਸਬਜ਼ੀ ਬਣਾ ਲੈਣੀ। ਮਟਰ ਵੀ ਕੱਢ ਕੁੱਢ ਕੇ ਰੱਖੇ ਪਹਿਲਾਂ ਹੀ।
ਫਿਰ ਪਾਣੀ ਪਾ ਦੇਣਾ।
ਮੈਨੂੰ ਟਾਈਮ ਬੜਾ ਲਾਉਣਾ ਤੜਕਾ ਭੁੰਨਣ 'ਚ, ਹੈਂ।
ਹਾਂ।
ਦੱਸਦਾ ਨਹੀਂ।
ਲੱਗਦਾ ਹੀ ਆ ਕਰਦੇ ਟਾਈਮ।
ਹਜੇ ਪੂਰੀ ਜਾਂਚ ਨਹੀਂ ਗੀ, ਜਾਂਚ ਸਿੱਖ ਲਵੇਂਗਾ, ਹੈਂ ਹਲਵਾਈਆ।
ਹਾਂ।
ਹਾਂ।
ਹਲਦੀ ਦਾ ਮੈਂ ਚਮਚਾ ਹੁਣ ਥੋੜਾ ਮਸਾਲਾ।
ਆਹ ਕੀ ਪਾਉਣ ਲੱਗ ਪਾਇਆ ਜੀ? ਮਸਾਲਾ ਪਾਇਆ ਸੀ ਨਾ?
ਹਾਂ।
ਹਾਂ। ਚੱਲ ਪਾਣੀ ਪਾ ਮੰਨੇ ਹੁਣ, ਹੋਰ ਪਾ ਦੇ।
ਹੋਰ।
ਹੋਰ ਪਾ ਦੇ। ਹਾਂ, ਠੀਕ ਆ। ਥੋੜ੍ਹਾ ਜਿਹਾ ਘੱਟ ਹੀ ਪਾਇਆ ਪਾਣੀ ਇਹ 'ਚ ਮੰਨੇ, ਚਲੋ ਬਾਅਦ 'ਚ ਪਾ ਲਈ। ਹੁਣ ਆਲੂ ਪਾਉਣ ਲੱਗਾ। ਚੱਲ ਠੀਕ ਆ।
ਆਲੂ ਪਾ ਕੇ ਹਿਲਾ ਦੇ ਹੁਣ ਚੰਗੀ ਤਰ੍ਹਾਂ ਤੇ ਚੱਲ।
ਆਹੋ, ਫਿਰ ਬਣ ਜਾਣੀ ਆ।
ਬਣ ਹੀ ਜਾਣੀ ਆ ਤੇ।
ਹੂੰ।
ਕੜਛੀ ਥੋੜ੍ਹੀ ਜਿਹੀ ਤੇਜ਼ ਰੱਖ। ਲੈ ਤੂੰ ਤਾਂ ਰੱਖ ਹੀ ਦਿੱਤੀ ਆ। ਅੱਛਾ, ਮਟਰ ਲੱਗਾ ਪਾਉਣ, ਪਾ ਦੇ। ਚੱਲ ਵਧੀਆ ਬਣ ਜਾਣੀ ਸਬਜ਼ੀ। ਜ਼ਿਆਦਾ ਨਾ ਉਬਾਲੇ ਨਹੀਂ ਦਵਾਉਣੇ, ਹਿਸਾਬ ਦੀ ਰੱਖਣੀ ਚੰਗਾ। ਠੀਕ ਆ।
ਡੈਡੀ ਕੋ ਚੁੱਪ ਨਹੀਂ ਕਰਦੀ।
ਹੋਰ ਪਾ ਦੇ ਮਟਰ ਹੁਣ ਕੱਢੇ ਆ ਨਾ। ਹਾਂ, ਠੀਕ ਆ। ਚਲੋ ਵਧੀਆ। ਲੂਣ ਮਿਰਚ ਪਾ ਤਾ ਸੀ ਨਾ।